ਬਹੁਤ ਸੋਹਣੀ ਫਿਲਮ ਆ ਅਕਾਲ ਫਿਲਮ, ਨਾਂ ਹੀ ਬਹੁਤ ਵਧੀਆ ਅਕਾਲ।
ਜੀ।
ਬਹੁਤ ਕੁਛ ਦਿਖਾਇਆ ਹੈਗਾ ਪੁਰਾਤਨ ਕਾਲ ਦਾ, ਜੋ ਨਿਸ਼ਾਨ ਸਾਹਿਬ ਸੀਗੇ ਉਹ ਪੁਰਾਤਨ ਕਾਲ ਦੇ ਦਿਖਾਏ ਗਏ।
ਜੀ।
ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿੰਮ ਕੇ ਆਏ ਨੂੰ ਦੇਗ ਪੱਕੀ, ਇਹ ਵੀ ਇਹਦੇ ਵਿੱਚ ਦਰਸਾਇਆ ਗਿਆ। ਅੱਜ ਵੀ ਉਹਨਾਂ ਦੇ ਉੱਥੇ ਇਲਾਕੇ ਦੇ ਵਿੱਚ ਗੱਲ ਪ੍ਰਚਲਿਤ ਆ, ਹਰੀਆ ਰਾਂਗਲੇ ਭਾਗ ਵੀ ਚੁੱਪ ਕਰਕੇ ਬੱਚਿਆਂ ਨੂੰ ਕਹਿੰਦੇ ਸੌਂ ਜਾ ਨਹੀਂ ਹਰੀ ਸਿੰਘ ਨਲੂਆ ਆ ਜਾਊਗਾ, ਹਰੀਆ ਰਾਂਗਲੇ। ਇਹ ਸ਼ਬਦ ਅੱਜ ਵੀ ਵਰਤੇ ਜਾਂਦੇ ਨੇ। ਹੁਣ ਕਈ ਸਾਡੇ ਵੀਰ ਇਹਦਾ ਵਿਰੋਧ ਕਰ ਰਹੇ ਨੇ, ਨਹੀਂ ਕਰਨਾ ਚਾਹੀਦਾ। ਆ ਕੇ ਤੁਸੀਂ ਦੇਖੋ ਤਾਂ ਸਹੀ ਇੱਕ ਵਾਰੀ। ਹੋਰ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਅਤੇ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਜਿਹੜੀ ਕੋਈ ਚੰਗੀ ਫਿਲਮ ਹੋਵੇ ਅਸੀਂ ਉਹਦਾ ਵਿਰੋਧ ਪਹਿਲੇ ਤੌਰ 'ਤੇ ਕਰਦੇ ਹਾਂ।
ਹਰੀ ਸਿੰਘ ਨਲਵੇ ਦਾ ਦਿਖਾਇਆ ਗਿਆ ਉਸ ਟਾਈਮ ਤੇ ਕਛਹਿਰਾ ਸੁੱਕਣਾ ਪਾਇਆ, ਜਮਰੋਦ ਦੇ ਕਿਲ੍ਹੇ 'ਚ ਕਿਵੇਂ ਉਸ ਟਾਈਮ ਦੇ ਮੁਗਲ ਪਠਾਨ ਡਰਦੇ ਸੀ।
ਜੀ।
ਉਸੇ ਆਧਾਰ ਤੇ ਦੇਖੋ ਫਿਲਮ ਬੜੀ ਚੜ੍ਹਦੀ ਕਲਾ 'ਚ ਆ।
ਹੂੰ।
ਕਿਸੇ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਚੰਗੇ ਇਤਿਹਾਸ ਦੀ ਕੋਈ ਫਿਲਮ ਆਏਗੀ, ਚੰਗੇ ਯੋਧਿਆਂ ਤੇ ਆਏਗੀ, ਤੇ ਆਉਣ ਵਾਲੇ ਟਾਈਮ 'ਚ ਸਾਡੇ ਬੱਚਿਆਂ ਨੂੰ ਇਤਿਹਾਸ ਨਾਲ ਪਤਾ ਲੱਗੇਗਾ। ਤੇ ਜਿਹੜਾ ਫਿਲਮ ਦੇ ਨਾਲ ਪ੍ਰਚਾਰ ਇੱਕਦਮ ਹੋਣਾ, ਜਿਵੇਂ ਚਾਰ ਸਾਹਿਬਜ਼ਾਦੇ ਫਿਲਮ ਨੇ ਇੱਕ ਪੂਰੇ ਵਿਸ਼ਵ ਦੇ ਵਿੱਚ ਇੱਕ ਵਾਰੀ ਪਤਾ ਲੱਗ ਗਿਆ ਸੀ ਵੀ ਖਾਲਸਾ ਕੀ ਚੀਜ਼ ਸੀ, ਚਾਰ ਸਾਹਿਬਜ਼ਾਦੇ ਕੀ ਚੀਜ਼ ਸੀ।
ਹਾਂ। ਜੀ। ਹਾਂ। ਹਾਂ।
ਉਸੇ ਤਰ੍ਹਾਂ ਹੀ ਇਹ ਫਿਲਮ ਦੇ ਵਿੱਚ ਇੱਕ ਯੋਧਿਆ ਸੂਰਮਿਆਂ ਨੂੰ ਦਿਖਾਇਆ ਗਿਆ ਵੀ ਕਿਵੇਂ ਸਾਡੀਆਂ ਭੈਣਾਂ ਕਿੰਨੀਆਂ ਕਿੰਨੀਆਂ ਦਲੇਰ ਸੀ ਜਿਹੜੀਆਂ ਜੰਗ ਲੜਦੀਆਂ ਸੀ।
ਹੂੰ।
ਤੇ ਇਸ ਫਿਲਮ ਦੇ ਵਿੱਚ ਕੋਈ ਕਮੀ ਕੀ ਆ? ਜਿਹੜਾ ਇਹ ਸਾਡਾ ਕਲਾਕਾਰ, ਜਿਹੜੇ ਸਾਡੇ ਭਰਾ ਨੇ ਬਣਾਈ ਇਹ ਫਿਲਮ, ਵਿੱਕੀ ਗਰੇਵਾਲ ਨੇ, ਉਹਨੂੰ ਕਹਿ ਰਹੇ ਨੇ ਵੀ ਇਹ ਕੋਈ ਟਿੱਪਣੀਆਂ ਉੱਤੇ ਕਰ ਰਹੇ ਨੇ।
ਜੀ।
ਉਹ ਸਿੱਖੀ ਪਰਿਵਾਰ ਉਹਦਾ ਸਿੱਖੀ ਨਾਲ ਜੁੜਿਆ ਹੋਇਆ, ਉਹਨੇ ਕੀ ਮਾੜਾ ਕੀਤਾ? ਕੋਈ ਮਾੜੀ ਫਿਲਮ ਤੇ ਨਹੀਂ ਬਣਾਈ। ਜੇ ਕੋਈ ਮਾੜੀ ਬਣਾਈ ਹੋਏ ਤਾਂ ਖੁਦ ਅਸੀਂ ਆਪ ਵਿਰੋਧ ਕਰਾਂਗੇ। ਅਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਆ, ਤੇ ਜੇ ਇਹੋ ਜਿਹੀਆਂ ਫਿਲਮਾਂ ਆਉਣਗੀਆਂ ਤਾਂ ਅਸੀਂ ਜ਼ਰੂਰ ਬਰਾਬਰ ਖੜਾਂਗੇ।
ਅਕਾਲ ਫਿਲਮ ਜੋ gippy grewal ਦੇ ਵੱਲੋਂ ਬਣਾਈ ਗਈ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਚੀਜ਼ਾਂ ਜਿਹੜੀਆਂ ਨੇ ਦਿਖਾਈਆਂ ਗਈਆਂ ਨੇ। ਤਾਂ ਅੱਜ ਲੁਧਿਆਣੇ ਦੇ ਵਿੱਚ ਸਪੈਸ਼ਲ ਸਕਰੀਨਿੰਗ ਉਸ ਦੀ ਚੱਲ ਰਹੀ ਹੈ। ਤਾਂ ਸਾਡੇ ਨਾਲ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ ਇੱਥੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਉਹਨਾਂ ਨੂੰ ਇਹ ਫਿਲਮ ਕਿਸ ਤਰੀਕੇ ਦੀ ਲੱਗੀ, ਗੱਲਬਾਤ ਕਰਦੇ ਹਾਂ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਅਕਾਲ ਫਿਲਮ ਚੱਲ ਰਹੀ ਹੈ, ਸਿੱਖ ਇਤਿਹਾਸ ਤੇ ਬਣਾਈ ਹੈ, ਬਹੁਤ ਕੁਝ ਉਸ ਦੇ ਵਿੱਚ ਇਹੋ ਜਿਹਾ ਟ੍ਰੇਲਰ ਦੇ ਵਿੱਚ ਦਿਖਾਇਆ। ਅਸਲ ਫਿਲਮ ਕਿਸ ਤਰੀਕੇ ਦੀ ਲੱਗ ਰਹੀ ਹੈ? ਤੁਸੀਂ ਅੱਜ ਬੈਠੇ ਦੇਖ ਰਹੇ ਹੋ, ਕਿਸ ਤਰੀਕੇ ਦੀ ਲੱਗ ਰਹੀ ਹੈ ਫਿਲਮ?
ਬਹੁਤ ਸੋਹਣੀ ਫਿਲਮ ਆ ਅਕਾਲ ਫਿਲਮ, ਨਾਂ ਹੀ ਬਹੁਤ ਵਧੀਆ ਅਕਾਲ।
ਜੀ।
ਉਹਦੇ ਵਿੱਚ ਬਹੁਤ ਕੁਛ ਦਿਖਾਇਆ ਹੈਗਾ ਪੁਰਾਤਨ ਕਾਲ ਦਾ, ਜੋ ਨਿਸ਼ਾਨ ਸਾਹਿਬ ਸੀਗੇ ਉਹ ਪੁਰਾਤਨ ਕਾਲ ਦੇ ਦਿਖਾਏ ਗਏ।
ਹੂੰ। ਹੂੰ। ਜੀ।
ਜਿਸ ਤਰ੍ਹਾਂ ਜ਼ਾਲਮ ਜਥੇਦਾਰ ਹਰੀ ਸਿੰਘ ਨਲੂਏ ਦੇ ਇੱਕ ਸਹਿਰੇ ਤੋਂ ਡਰ ਕੇ ਭੱਜਦੇ ਨੇ, ਇਹ ਇੱਕ ਬਹੁਤ ਵੱਡਾ ਵੀ ਖਾਲਸੇ ਦਾ ਕਿਰਦਾਰ ਅੱਜ ਵੀ ਉਹਨਾਂ ਦੇ ਉੱਥੇ ਇਲਾਕੇ ਦੇ ਵਿੱਚ ਗੱਲ ਪ੍ਰਚਲਿਤ ਆ, ਹਰੀਆ ਰਾਂਗਲੇ ਭਾਗ ਵੀ ਚੁੱਪ ਕਰਕੇ ਬੱਚਿਆਂ ਨੂੰ ਕਹਿੰਦੇ ਸੌਂ ਜਾ ਨਹੀਂ ਹਰੀ ਸਿੰਘ ਨਲੂਆ ਆ ਜਾਊਗਾ, ਹਰੀਆ ਰਾਂਗਲੇ।
ਹੂੰ। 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 ਹੂੰ।
ਇਹ ਸ਼ਬਦ ਅੱਜ ਵੀ ਵਰਤੇ ਜਾਂਦੇ ਨੇ। ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਦਿਖਾਈਆਂ ਗਈਆਂ ਨੇ, ਜਿਸ ਤਰ੍ਹਾਂ ਖਾਲਸਾ ਪਿੱਠ ਪਿੱਛੇ ਆਵਾਜ਼ ਨਹੀਂ ਵਾਰ ਨਹੀਂ ਕਰਦਾ, ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿੰਮ ਕੇ ਆਏ ਨੂੰ ਦੇਗ ਪੱਕੀ, ਇਹ ਵੀ ਇਹਦੇ ਵਿੱਚ ਦਰਸਾਇਆ ਗਿਆ।
ਹੂੰ।
ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਬਹੁਤ ਵਧੀਆ ਫਿਲਮ ਆ। ਸਾਰੇ ਪੰਜਾਬੀ ਪਰਿਵਾਰਾਂ ਨੂੰ, ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਫਿਲਮ ਨੂੰ ਆ ਕੇ ਦੇਖਿਆ ਜਾਵੇ, ਤਾਂ ਕਿ ਜਿਹੜੇ ਬੱਚੇ ਨੇ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਨੂੰ ਦੇਖ ਕੇ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਆਵੇ ਵੀ ਅਸੀਂ ਵੀ ਇਹੋ ਜਿਹੇ ਬਣੀਏ, ਕਿਰਦਾਰ ਹੋਣ।
ਜੀ। ਹੂੰ ਹਾਂ ਬਾਬਾ ਜੀ, ਅੱਜ ਕੱਲ੍ਹ ਜਿਸ ਤਰ੍ਹਾਂ ਬੱਚਿਆਂ ਦੀ ਤੁਸੀਂ ਵੀ ਗੱਲ ਕਰ ਰਹੇ ਹੋ, ਸੋਸ਼ਲ ਮੀਡੀਆ ਦਾ ਦੌਰ ਹੈ, ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਬੱਚਿਆਂ ਨੂੰ ਕਿੰਨੀ ਕੁ ਜ਼ਰੂਰੀ ਹੈ ਫਿਲਮ ਦਿਖਾਣੀ?
ਬਹੁਤ ਜ਼ਰੂਰੀ ਆ।
ਹਾਂ
ਹੁਣ ਕਈ ਸਾਡੇ ਵੀਰ ਇਹਦਾ ਵਿਰੋਧ ਕਰ ਰਹੇ ਨੇ, ਨਹੀਂ ਕਰਨਾ ਚਾਹੀਦਾ।
ਹੂੰ
ਆ ਕੇ ਤੁਸੀਂ ਦੇਖੋ ਤਾਂ ਸਹੀ ਇੱਕ ਵਾਰੀ ਦੇਖੋ।
ਹੂੰ
ਹੋਰ ਜੇ ਕੋਈ ਲੱਚਰਤਾ ਫੈਲਾਉਂਦੀ ਕੋਈ ਫਿਲਮ ਆਉਂਦੀ ਆ, ਆ ਪਿੱਛੇ ਚਮਕੀਲਾ ਫਿਲਮ ਰਿਲੀਜ਼ ਹੋਈ ਆ, ਉਹਦੇ ਵਿੱਚ ਕੀ ਸੀਗਾ?
ਹੂੰ ਹੂੰ
ਸਾਰੇ ਗੰਦ ਹੀ ਪਰੋਸਿਆ ਹੋਇਆ। ਹੋਰ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਅਤੇ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਜਿਹੜੀ ਕੋਈ ਚੰਗੀ ਫਿਲਮ ਹੋਵੇ ਅਸੀਂ ਉਹਦਾ ਵਿਰੋਧ ਪਹਿਲੇ ਤੌਰ 'ਤੇ ਕਰਦੇ ਹਾਂ।
ਹੂੰ ਹੂੰ ਹੂੰ
ਨਹੀਂ ਵਿਰੋਧ ਕਰਨਾ ਚਾਹੀਦਾ, ਆ ਕੇ ਦੇਖੋ, ਬੱਚਿਆਂ ਨੂੰ ਦਿਖਾਓ, ਅਤੇ ਜਿਹੜਾ ਆਉਣ ਵਾਲਾ ਸਮਾਂ ਹੋਰ ਵੀ ਇਹੋ ਜਿਹੀਆਂ ਅਸੀਂ ਕਹਿੰਦਾ ਫਿਲਮਾਂ ਬਣਨ, ਪਰ ਗੁਰੂ ਸਾਹਿਬ ਦੇ ਉੱਤੇ ਜਾਂ ਸਿੱਖ ਯੋਧਿਆਂ ਉੱਤੇ ਇਹ ਨਹੀਂ, ਉਹਨਾਂ ਦੇ ਕਿਰਦਾਰ ਨਹੀਂ ਹੋਣੇ ਚਾਹੀਦੇ।
ਹੂੰ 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 ਜੀ
ਅਤੇ ਆਮ ਜਿਹੜੀਆਂ ਸਿੰਘਾਂ ਦੀਆਂ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ। ਪਹਿਲਾਂ ਸਵਾ ਲੱਖ ਸੇ ਇੱਕ ਲੜਾਊਂ ਫਿਲਮ ਆਈ, ਫਿਰ ਮਸਤਾਨੇ ਫਿਲਮ ਆਈ, ਉਸ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ ਫਿਲਮ ਆਈ, ਜਿਹੜੀ ਬਹੁਤ ਸੋਹਣੀ, ਜਿਹਦੇ ਨਾਲ ਪ੍ਰੇਰਨਾ ਮਿਲਦੀ ਹੈ ਬੱਚਿਆਂ ਨੂੰ।
ਜੀ ਹਾਂ ਹੂੰ ਬਿਲਕੁਲ ਬਿਲਕੁਲ
ਇਹ ਸਭ ਨੂੰ ਦੇਖਣੀ ਚਾਹੀਦੀ, ਬਹੁਤ ਵਧੀਆ ਫਿਲਮ ਆ।
ਹੂੰ ਜੀ। ਬਾਬਾ ਜੀ, ਤੁਹਾਨੂੰ ਕਿਸ ਤਰੀਕੇ ਦੀ ਲੱਗ ਰਹੀ ਹੈ ਫਿਲਮ? ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਕੀ ਫਿਲਮ ਦੇ ਵਿੱਚ ਦਰਸਾਇਆ ਗਿਆ ਤੇ ਕਿੰਨੀ ਕੁ ਜ਼ਰੂਰੀ ਹੈ ਖਾਸ ਤੌਰ ਤੇ ਬੱਚਿਆਂ ਨੂੰ ਦਿਖਾਣੀ?
ਦੇਖੋ, ਫਿਲਮ ਦਾ ਨਾਂ ਹੀ ਅਕਾਲ ਏ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਹੂੰ ਹੂੰ
ਦੇਖੋ, ਬੜੀ ਚੜ੍ਹਦੀ ਕਲਾ ਤੇ ਪੁਰਾਣੇ ਇਤਿਹਾਸ ਨੂੰ ਦਰਸਾਈ ਹੋਈ ਏ, ਜਿਵੇਂ ਪੁਰਾਣੇ ਪਿੰਡ ਸੀ, ਕਿਵੇਂ ਉਹਦੇ 'ਚ ਆਪਣੀਆਂ ਧੀਆਂ ਭੈਣਾਂ, ਕਿਵੇਂ ਬਜ਼ੁਰਗ, ਕਿਵੇਂ ਸਿੰਘ ਉਸ ਸਮੇਂ 'ਤੇ ਰਹਿੰਦੇ ਸੀਗੇ।
ਹੂੰ ਹੂੰ
ਹਰੀ ਸਿੰਘ ਨਲਵੇ ਦਾ ਦਿਖਾਇਆ ਗਿਆ ਉਸ ਟਾਈਮ 'ਤੇ ਕਛਹਿਰਾ ਸੁੱਕਣਾ ਪਾਇਆ ਜਮਰੌਦ ਦੇ ਕਿਲ੍ਹੇ 'ਚ, ਕਿਵੇਂ ਉਸ ਟਾਈਮ ਦੇ ਮੁਗਲ ਪਠਾਨ ਡਰਦੇ ਸੀ।
ਹੂੰ ਜੀ।
ਉਸੇ ਆਧਾਰ 'ਤੇ ਦੇਖੋ ਫਿਲਮ ਬੜੀ ਚੜ੍ਹਦੀ ਕਲਾ 'ਚ ਆ।
ਹੂੰ
ਕਿਸੇ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਚੰਗੇ ਇਤਿਹਾਸ ਦੀ ਕੋਈ ਫਿਲਮ ਆਏਗੀ, ਚੰਗੇ ਯੋਧਿਆਂ 'ਤੇ ਆਏਗੀ, ਤੇ ਆਉਣ ਵਾਲੇ ਟਾਈਮ 'ਚ ਸਾਡੇ ਬੱਚਿਆਂ ਨੂੰ ਇਤਿਹਾਸ ਨਾਲ ਪਤਾ ਲੱਗੇਗਾ, ਸਾਡੀ ਜਿਹੜੀ ਨਵੀਆਂ ਪਨੀਰੀ ਹੈ।
ਹੂੰ ਹੂੰ ਹਾਂ
ਤੇ ਦੇਖੋ, ਇਹੋ ਜਿਹੀ ਚੀਜ਼ਾਂ ਵਧੀਆ ਚੱਲਣੀਆਂ ਚਾਹੀਦੀਆਂ। ਪਹਿਲਾਂ ਤੁਸੀਂ ਅੰਮ੍ਰਿਤਸਰ 'ਚ ਕਿੱਡੀ ਗਲਤ,
ਪਤਾ ਹੈ ਕਿ ਬੱਚਿਆਂ ਨੂੰ ਸਾਡੇ ਸਿੱਖ ਯੋਧਿਆਂ ਦਾ ਹੀ ਨਹੀਂ ਨਾਂ ਪਤਾ, ਹਰੀ ਸਿੰਘ ਨਲੂਆ ਹੀ ਨਹੀਂ ਬਹੁਤ ਬੱਚਿਆਂ ਨੂੰ ਪਤਾ ਹੋਣਾ ਕਿ ਕੌਣ ਸੀ।
ਦੇਖੋ ਅਸੀਂ ਉਂਝ ਵੀ ਪ੍ਰਚਾਰ ਕਰਦੇ ਹਾਂ, ਪਰ ਜਿਹੜਾ ਅੱਜ ਮੀਡੀਆ ਦਾ ਯੁੱਗ ਆ ਤੇ ਜਿਹੜਾ ਫਿਲਮ ਦੇ ਨਾਲ ਪ੍ਰਚਾਰ ਇੱਕਦਮ ਹੋਣਾ, ਜਿਵੇਂ ਚਾਰ ਸਾਹਿਬਜ਼ਾਦੇ ਫਿਲਮ ਨੇ ਇੱਕ ਪੂਰੇ ਵਿਸ਼ਵ ਦੇ ਵਿੱਚ ਇੱਕ ਵਾਰੀ ਪਤਾ ਲੱਗ ਗਿਆ ਸੀ ਵੀ ਖਾਲਸਾ ਕੀ ਚੀਜ਼ ਸੀ, ਚਾਰ ਸਾਹਿਬਜ਼ਾਦੇ ਕੀ ਚੀਜ਼ ਸੀ।
ਹਾਂ ਜੀ। ਹਾਂ ਹਾਂ
ਉਸੇ ਤਰ੍ਹਾਂ ਹੀ ਇਹ ਫਿਲਮ ਦੇ ਵਿੱਚ ਇੱਕ ਯੋਧਿਆਂ ਸੂਰਮਿਆਂ ਨੂੰ ਦਿਖਾਇਆ ਗਿਆ ਵੀ ਕਿਵੇਂ ਸਾਡੀਆਂ ਭੈਣਾਂ ਕਿੰਨੀਆਂ ਕਿੰਨੀਆਂ ਦਲੇਰ ਸੀ ਜਿਹੜੀਆਂ ਜੰਗ ਲੜਦੀਆਂ ਸੀ, ਕਿਵੇਂ ਕਿਵੇਂ ਉਹ ਯੋਧੇ ਸੀ, ਕਿਉਂਕਿ ਜਿਹੜੇ ਬੱਚਿਆਂ ਨੂੰ ਨਹੀਂ ਇਤਿਹਾਸ ਬਾਰੇ ਪਤੇ ਉਹਨਾਂ ਨੂੰ ਇਹ ਸਿੱਖਣ ਦੀ ਲੋੜ ਹੈ, ਬੜਾ ਜ਼ਰੂਰੀ ਹੈ ਤੇ ਬਹੁਤ ਚੜ੍ਹਦੀ ਕਲਾ ਦੀ ਮੂਵੀ ਸਾਰੇ ਪਰਿਵਾਰ ਲੈ ਕੇ ਵੇਖਣੀ ਚਾਹੀਦੀ।
ਹੂੰ ਹੂੰ ਹਾਂ ਜੀ ਬਿਲਕੁਲ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਫਿਲਮ ਨੂੰ, ਕਿੰਨਾ ਕੁ ਵਧੀਆ ਇਸ ਦੇ ਵਿੱਚ ਰੋਲ ਅਦਾ ਹੋਏ ਨੇ ਜਾਂ ਜਿਹੜਾ ਮੈਸੇਜ ਇੱਕ ਸਮਾਜ ਨੂੰ ਜਾਣਾ ਚਾਹੀਦਾ ਉਹ ਕਿੰਨਾ ਕੁ ਵਧੀਆ ਤਰੀਕੇ ਦੇ ਨਾਲ ਦਰਸਾਇਆ ਗਿਆ?
ਦੇਖੋ ਜੀ, ਜੋ ਸਾਡੇ ਗੁਰੂਆਂ ਪੀਰਾਂ ਦੇ ਇਤਿਹਾਸ ਦੇ ਉੱਤੇ ਬਣਾਈ ਗਈ ਹੈ ਫਿਲਮ, ਬਹੁਤ ਵਧੀਆ ਬਣਾਈ ਗਈ ਆ। ਅਤੇ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਵੀ ਆਪਣੇ ਬੱਚਿਆਂ ਨੂੰ ਲਿਆ ਕੇ ਵਿਖਾਓ ਇਤਿਹਾਸ ਦੀ ਫਿਲਮ ਤੇ ਵੇਖਣੀ ਚਾਹੀਦੀ ਆ। ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡਾ ਇਤਿਹਾਸ ਪਿੱਛੇ ਕੀ ਸੀਗਾ। ਜਿਹੜਾ ਹੁਣ ਅੱਜ ਯੁੱਗ ਚੱਲਦਾ ਪਿਆ, ਇਹ ਚੱਲਦਾ ਪਿਆ ਸਿੱਖੀ ਦਾ। ਸਾਡੇ ਲੋਕ ਜਿਹੜੇ ਆ ਆਮ ਟਿੱਪਣੀਆਂ ਕਰਦੇ ਪਏ ਨੇ, ਇਹ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਤੇ ਇਸ ਫਿਲਮ ਦੇ ਵਿੱਚ ਕੋਈ ਕਮੀ ਕੀ ਆ? ਜਿਹੜਾ ਇਹ ਸਾਡਾ ਕਲਾਕਾਰ, ਜਿਹੜੇ ਸਾਡੇ ਭਰਾ ਨੇ ਬਣਾਈ ਇਹ ਫਿਲਮ, ਵਿੱਕੀ ਗਰੇਵਾਲ ਨੇ, ਉਹਨੂੰ ਕਹਿ ਰਹੇ ਨੇ ਵੀ ਇਹ ਕੋਈ ਟਿੱਪਣੀਆਂ ਉੱਤੇ ਕਰ ਰਹੇ ਨੇ।
ਜੀ,
ਉਹ ਸਿੱਖੀ ਪਰਿਵਾਰ ਉਹਦਾ ਸਿੱਖੀ ਨਾਲ ਜੁੜਿਆ ਹੋਇਆ, ਉਹਨੇ ਕੀ ਮਾੜਾ ਕੀਤਾ? ਕੋਈ ਮਾੜੀ ਫਿਲਮ ਤੇ ਨਹੀਂ ਬਣਾਈ। ਜੇ ਕੋਈ ਮਾੜੀ ਬਣਾਈ ਹੋਏ ਤਾਂ ਖੁਦ ਅਸੀਂ ਆਪ ਵਿਰੋਧ ਕਰਾਂਗੇ।
ਹੂੰ ਜੀ
ਅਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਆ ਤੇ ਜੇ ਇਹੋ ਜਿਹੀਆਂ ਫਿਲਮਾਂ ਆਉਣਗੀਆਂ ਤਾਂ ਅਸੀਂ ਜ਼ਰੂਰ ਬਰਾਬਰ ਖੜਾਂਗੇ।
ਜੀ। ਬਾਈ ਜੀ, ਐਜ਼ ਅ ਨੌਜਵਾਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਫਿਲਮ ਨੂੰ? ਕਿੰਨੀ ਕੁ ਚੰਗੀ ਫਿਲਮ ਹੈ ਤੇ ਨੌਜਵਾਨਾਂ ਨੂੰ ਦੇਖਣੀ ਕਿੰਨੀ ਕੁ ਜ਼ਰੂਰੀ ਹੈ ਤੇ ਨਾਲ ਬੱਚਿਆਂ ਨੂੰ ਵੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇੱਕ ਖਾਲਸਾ ਹੈ ਨਾ, ਖਾਲਸਾ ਜਿਹੜਾ ਕੰਸੈਪਟ ਹੈ ਇੱਕ, ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ, ਬਾਣਾ ਪਾ ਲੈਂਦੇ ਹਾਂ, ਅਤੇ ਉਹ ਦਸਵੇਂ ਪਾਤਸ਼ਾਹ ਦੀ ਜਿਹੜੀ ਦਲੇਰੀ ਆ, ਉਹਨਾਂ ਦੇ ਉਹਨਾਂ ਦੇ ਛੋਟੇ ਜਿਹੇ ਬੱਚੇ ਦੀ ਅਤੇ ਇੱਕ ਵੱਡੇ ਸਿੰਘ ਦੀ ਦਲੇਰੀ 'ਚ ਕੋਈ ਫਰਕ ਨਹੀਂ ਰਹਿੰਦਾ। ਸ਼ੇਰ, ਬੱਬਰ ਸ਼ੇਰ ਵਾਲੀ ਦ ਦਲੇਰੀ ਆ ਜਾਂਦੀ। ਅਤੇ ਜਿਹੜਾ ਅੱਜ ਅਸੀਂ ਇਹ ਫਿਲਮ ਦੇਖਣ ਆਏ ਹਾਂ, ਅਤੇ ਇਹਦੇ ਵਿੱਚ ਮੈਸੇਜ ਜਿਹੜਾ ਇਹੀ ਹੈ ਕਿ ਜੋ ਜਿੰਨੇ ਮਰਜ਼ੀ ਪਹਿਲਾਂ ਮੁਗਲਾਂ ਦਾ ਰਾਜ ਰਿਹਾ, ਬੜੇ ਬੜੇ ਵੱਡੇ ਯੋਧੇ ਰਹੇ ਆ, ਖਾਲਸੇ ਨੂੰ ਨਹੀਂ ਕੋਈ ਜਿੱਤ ਸਕਿਆ।
ਠੀਕ ਹੈ।
ਖਾਲਸੇ ਅੱਜ ਤੱਕ ਕਿਸੇ ਕੋਲ ਜਿੱਤੇ ਨਹੀਂ ਗਏ। ਖਾਲਸਿਆਂ ਦਾ ਰਾਜ ਅਫਗਾਨਿਸਤਾਨ ਤੱਕ ਰਿਹਾ, ਪਰ ਹੋਰ ਕਿਸੇ ਦਾ ਰਾਜ ਨਹੀਂ ਰਿਹਾ ਉੱਥੋਂ ਤੱਕ। ਅਫਗਾਨ ਨੂੰ ਨਹੀਂ ਅਜੇ ਤੱਕ ਜਿੱਤਿਆ ਗਿਆ।
ਕੋਈ ਵਿਰੋਧ ਕਰਨ ਵਾਲੀ ਚੀਜ਼ ਤੁਹਾਨੂੰ ਇਸ ਦੇ ਵਿੱਚ ਲੱਗੀ? ਕੋਈ ਵਿਰੋਧ ਕਰਨ ਵਾਲੀ ਚੀਜ਼ ਇਸ ਦੇ ਵਿੱਚ?
ਹਾਂਜੀ, ਨਹੀਂ ਨਹੀਂ, ਮੈਨੂੰ ਕੋਈ ਵਿਰੋਧ ਵਾਲੀ ਬਿਲਕੁਲ ਸਾਡੇ ਵਾਂਗੂ ਤੇ ਵਧਾਈ ਦੇ ਪਾਤਰ ਨੇ ਪੂਰੇ ਜਿੰਨੇ ਫਿਲਮ ਦੇ ਡਾਇਰੈਕਟਰ ਨੇ, ਐਕਟਰ ਨੇ, ਉਹਨਾਂ ਦੀ ਬਹੁਤ ਸੋਹਣਾ ਉਹਨਾਂ ਨੇ ਕਿਰਦਾਰ ਨਿਭਾ ਕੇ ਇਸ ਫਿਲਮ ਨੂੰ ਬਣਾਇਆ। ਇਹੋ ਜਿਹੀਆਂ ਫਿਲਮਾਂ ਮੈਨੂੰ ਲੱਗਦਾ ਸਾਲ 'ਚ ਇੱਕ ਇਹੋ ਜਿਹੀ ਫਿਲਮ ਆਵੇ ਆਪਣੇ ਖਾਲਸਿਆਂ ਦੇ ਉੱਤੇ, ਇਤਿਹਾਸ ਦੇ ਉੱਤੇ, ਅਤੇ ਮੈਨੂੰ ਲੱਗਦਾ ਵੀ ਜਿਹੜੇ ਬੱਚੇ ਕਿਤਾਬਾਂ 'ਚੋਂ ਪੜ੍ਹਦੇ ਆ, ਉਹਨਾਂ ਨੂੰ ਦੋ ਘੰਟਿਆਂ 'ਚ ਸਾਰਾ ਕੁਛ ਸਿੱਖ ਸਕਦੇ।
ਬਿਲਕੁਲ, ਕਿਉਂਕਿ ਅੱਖੀ ਦੇਖੀ ਚੀਜ਼ ਜ਼ਿਆਦਾ ਛੇਤੀ ਯਾਦ ਹੋ ਜਾਂਦੀ ਹੈ ਤੇ ਉਹ ਅੱਖਾਂ ਦੇ ਮੂਹਰੇ ਰਹਿੰਦੀ ਵੀ ਬਹੁਤ ਸਾਲਾਂ ਤੱਕ ਆ।
ਐਵੇਂ ਆ ਨਾ, ਅੱਜ ਕੱਲ੍ਹ ਜਿਹੜਾ ਆਪਣਾ ਰੋਲ ਮਾਡਲ ਮੰਨ ਲੈਂਦੇ ਆ ਬੱਚੇ ਵੀ ਆ ਸਾਡੇ, ਕਿਉਂਕਿ ਪਹਿਲਾਂ ਸੀਗਾ ਜਿਹੜਾ ਇਤਿਹਾਸ ਸੀਗਾ ਆਪਣਾ ਦਸਵੇਂ ਪਾਤਸ਼ਾਹ ਨੂੰ, ਹਰੀ ਸਿੰਘ ਨਲਵਾ ਨੂੰ, ਮਹਾਰਾਜਾ ਰਣਜੀਤ ਸਿੰਘ, ਐਵੇਂ ਦਿਆਂ ਨੂੰ ਇਤਿਹਾਸ ਪੜ੍ਹ ਕੇ ਰੋਲ ਮਾਡਲ ਮੰਨਦੇ ਸੀ। ਹੁਣ ਅੱਜ ਕੱਲ੍ਹ ਕੀ ਹੈ?
ਉਹ ਗੱਲਾਂ ਦੇ ਵਿੱਚ ਸੁਣਿਆ ਸੀ, ਜਦੋਂ ਦੇਖ ਲੈਣਗੇ ਅੱਖੀ ਤਾਂ ਫਿਰ ਉਹ ਰੋਲ ਮਾਡਲ ਮੰਨਣਗੇ।
ਹਾਂ ਹਾਂ, ਹੁਣ ਕੀ ਹੈ ਕਿ ਜਿਹੜਾ ਕੋਈ ਐਕਟਿੰਗ ਕਰੇਗਾ, ਐਕਟਰ ਕਰੇਗਾ, ਉਹਨੂੰ ਵੇਖਣ ਦੇ ਚੱਕਰ 'ਚ ਆਉਣਗੇ, ਉਹ ਉਸ ਇਤਿਹਾਸ ਬਾਰੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਡੇ ਜਿਹੜੇ ਯੋਧੇ ਸੀਗੇ, ਸੂਰਮੇ ਸੀਗੇ, ਉਹਨਾਂ ਦਾ ਇਤਿਹਾਸ ਕੀ ਸੀ ਅਸਲ ਦੇ ਵਿੱਚ।
ਬਾਬਾ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਫਿਲਮ ਨੂੰ? ਕਿੰਨੀ ਕੁ ਚੰਗੀ ਬਣੀ ਹੈ ਫਿਲਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਫਿਲਮ ਇੰਨੀ ਵਧੀਆ ਬਣੀ ਹੋਈ ਨਾ, ਬਹੁਤ ਵਧੀਆ ਫਿਲਮ ਬਣੀ ਹੈਗੀ ਆ। ਜਿਵੇਂ ਹੁਣ ਵੀਰ ਜੀ ਨੇ, ਬੱਚੇ ਨੇ ਆਪਣੇ ਕਿਹਾ ਵੀ ਇਤਿਹਾਸ ਇੱਕ ਪੜ੍ਹਨ ਦੇ ਨਾਲ ਕੁ ਘੱਟ ਦਾ ਜਵਾਕਾਂ ਨੂੰ ਅਸਰ ਹੁੰਦਾ। ਜਿਹੜਾ ਇੱਕ ਜਿਹੜੀ ਇਹ ਚੀਜ਼ ਹੈ, ਇਹ ਸਿੱਖੀ ਬਾਰੇ ਦੱਸਿਆ ਗਿਆ ਇਤਿਹਾਸ ਵੀ, ਉਹਦੀਆਂ ਸਾਰੀਆਂ ਕਹਾਣੀਆਂ ਬਣਾ ਕੇ ਦੱਸੀਆਂ, ਉਹ ਕਹਾਣੀਆਂ ਇੱਕ ਯਾਦ ਰਹਿ ਜਾਂਦੀਆਂ ਛੋਟੇ ਛੋਟੇ ਬੱਚਿਆਂ ਦੇ। ਇਹ ਜ਼ਰੂਰ ਬੱਚਿਆਂ ਨੂੰ, ਜਿੰਨੇ ਵੀ ਆਪਣੀ ਸੰਗਤ ਹੈਗੀ ਹੈ, ਜਿੰਨੇ ਵੀ ਸਾਡੇ ਭਰਾ ਸਾਨੂੰ ਦੇਖਦੇ ਪਏ ਆ, ਜਿੱਥੇ ਜਿੱਥੇ ਵੀ ਲੱਗੀ ਹੈ ਫਿਲਮ, ਇਹ ਜ਼ਰੂਰ ਦੇਖਣ ਜਾਓ ਵੀ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ ਵੀ ਸਿੱਖਾਂ ਦਾ ਇਤਿਹਾਸ ਕੀ ਸੀਗਾ, ਇੱਥੋਂ ਪਤਾ ਲੱਗੂਗਾ। ਜਿਵੇਂ ਹੁਣ ਕਈ ਗਾਣੇ ਗਾਉਂਦੇ ਆ ਨਾ, ਆ ਕਿਹੜੇ ਗੰਦੇ ਗੰਦੇ ਜਿਹੇ ਗਾਣੇ ਚੱਲਦੇ ਆ ਸੋਸ਼ਲ ਮੀਡੀਆ ਤੇ ਬਹੁਤ ਚੱਲਦੇ ਆ, ਜਵਾਕ ਉਧਰ ਨੂੰ ਜ਼ਿਆਦਾ ਐਡਿਡ ਹੋ ਜਾਂਦੇ ਆ, ਉਹ ਚੀਜ਼ ਦੇਖਦੇ ਉਹਦੇ ਵੱਲ ਜ਼ਿਆਦਾ ਅਸਰ ਕਰਦੇ ਆ। ਇਹ ਚੀਜ਼ਾਂ ਜੇ ਆਪਣੇ ਸੋਸ਼ਲ ਮੀਡੀਆ ਤੇ ਜ਼ਿਆਦਾ ਚੱਲੂਗੀ ਨਾ, ਆਪਣੇ ਬੱਚੇ ਉਸ ਚੀਜ਼ ਨੂੰ ਜ਼ਿਆਦਾ ਮੰਨਣਗੇ ਤੇ ਇਹ ਚੀਜ਼ ਜ਼ਰੂਰ ਦਿਖਾਉਣੀ ਚਾਹੀਦੀ ਬੱਚਿਆਂ ਨੂੰ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਕਿਸ ਤਰ੍ਹਾਂ? ਚਲੋ ਤਾਂ ਇਹ ਨਿਹੰਗ ਸਿੰਘ ਜਥੇਬੰਦੀਆਂ ਅੱਜ ਲੁਧਿਆਣੇ ਪਹੁੰਚੀਆਂ ਨੇ ਸਪੈਸ਼ਲ ਸਕਰੀਨਿੰਗ ਵਾਸਤੇ ਅਕਾਲ ਦੀਆਂ, ਤਾਂ ਬਹੁਤ ਵਧੀਆ ਇਹਨਾਂ ਨੂੰ ਫਿਲਮ ਲੱਗੀ ਹੈ ਤੇ ਲੋਕਾਂ ਨੂੰ ਵੀ ਇਹੀ ਕਹਿ ਰਹੇ ਨੇ ਕਿ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਇਹ ਫਿਲਮ ਦੇਖਣ ਜਾਓ ਤਾਂ ਕਿ ਬੱਚੇ ਜਿਹੜੇ ਨੇ ਉਹ ਸਿੱਖ ਯੋਧਿਆਂ ਨੂੰ ਆਪਣਾ ਰੋਲ ਮਾਡਲ ਮੰਨਣ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, ਰੋਜ਼ਾਨਾ ਸਪੋਕਸਮੈਨ, ਲੁਧਿਆਣਾ।